ਦੇਖੋ, ਤੁਸੀਂ ਸਾਰਿਆਂ ਨੇ ਸੁਣਿਆ ਕਿ ਸਰਦਾਰ ਝੀਂਡਾ ਨੇ ਕਿਹਾ ਕਿ ਜੋ ਪ੍ਰੋਗਰਾਮ ਕੀਤਾ ਜਾ ਰਿਹਾ, ਸਾਡੀ ਕੋਈ ਸਲਾਹ ਨਹੀਂ ਲਈ ਗਈ, ਜਦੋਂ ਕਿ ਸਾਰੇ ਪ੍ਰੋਗਰਾਮ ਸਰਦਾਰ ਝੀਂਡਾ ਨੇ ਖੁਦ ਬਹਿ ਕੇ ਸਰਕਾਰ ਦੇ ਨਾਲ, ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਲਗਾਈ ਡਿਊਟੀ ਓਐਸਡੀ ਹਰਿਆਣਾ ਸਰਕਾਰ ਡਾਕਟਰ ਪ੍ਰਭਲੀਨ ਸਿੰਘ ਨਾਲ ਬੈਠ ਕੇ, ਅਹੁਦੇਦਾਰ ਮੈਂਬਰ ਸਾਹਿਬਾਨਾਂ ਦੇ ਨਾਲ ਪੀਡਬਲਯੂਡੀ ਰੈਸਟ ਹਾਊਸ ਪੰਚਕੂਲਾ ਦੇ ਵਿੱਚ ਸਾਰਾ ਪ੍ਰੋਗਰਾਮ ਤੈਅ ਕੀਤਾ। ਵੀਡੀਓ ਵਾਇਰਲ ਹੋ ਗਈਆਂ, ਹੁਣ ਤਾਂ ਸਾਰਾ ਕੁਝ ਸੰਗਤ ਦੇ ਸਾਹਮਣੇ ਆ ਹੋਇਆ। ਸਾਰੇ ਜਿਹੜੇ ਪੰਥ ਦੇ ਮਸਲਿਆਂ ਤੇ ਸੀ, ਕੋਈ ਚੋਰੀ ਡਾਕੇ ਦੇ ਨਹੀਂ ਸੀ। ਪੰਥਕ ਮਸਲਿਆਂ ਦੇ ਉੱਤੇ ਜਿਹੜੇ ਪਰਚੇ ਸਰਕਾਰਾਂ ਨੇ ਪਾਏ ਸੀ, ਉਹਨਾਂ 'ਚ ਬਾਇੱਜ਼ਤ ਬਰੀ ਹੋਇਆ। ਸਰਦਾਰ ਝੀਂਡਾ ਹਰ ਵਾਰ ਗੁੰਮਰਾਹ ਕਰਦੇ ਆ ਸੰਗਤਾਂ ਨੂੰ। ਸਰਦਾਰ ਝੀਂਡਾ ਨੂੰ ਕਿਰਪਾਨ ਰੱਖਣ ਦੀ ਮਰਜ਼ਾਦਾ ਦਾ ਨਹੀਂ ਪਤਾ, ਫੜਨ ਦਾ ਮਰਜ਼ਾਦਾ ਦਾ ਨਹੀਂ ਪਤਾ। ਜੁੱਤੀ ਦੇ ਉੱਤੇ, ਸ਼ੂ ਦੇ ਉੱਤੇ ਰੱਖ ਕੇ ਤੇ ਝੀਂਡਾ ਕਿਰਪਾਨ ਤੇ ਬੈਠ ਜਾਂਦਾ, ਔਰ ਜਦੋਂ ਸ਼ਾਮ ਨੂੰ ਉਹਨੇ ਛਕਣਾ ਹੁੰਦਾ ਗੈਰ ਮਰਿਆਦਾ ਵਾਲਾ ਮਸਾਲਾ, ਉਦੋਂ ਕਿਰਪਾਨ ਪਤਾ ਨਹੀਂ ਕਿੱਥੇ ਹੁੰਦੀ ਹੈ। ਅੱਜ ਅਸੀਂ ਇੱਕ ਨਵੰਬਰ ਦੋ ਹਜ਼ਾਰ ਪੱਚੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਅਵਤਾਰ ਹੋਇਆ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਔਰ ਸਤਿਗੁਰਾਂ ਦੇ ਅਵਤਾਰ ਸਥਾਨ ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪੁੱਜੇ ਹੋਏ ਆ, ਜਿੱਥੇ ਅੱਜ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਵੱਲੋਂ ਸਰਬ ਧਰਮ ਸੰਮੇਲਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਪਿਆਰ ਭਰੇ ਸੱਦੇ ਤੇ ਇੱਥੇ ਸੰਗਤਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਆ। ਮੇਰੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਸਰਦਾਰ ਗੁਰਵੀਰ ਸਿੰਘ ਜੀ ਤਲਾਕੌਰ ਜਮਨਾ ਨਗਰ, ਸਰਦਾਰ ਜਗਤਾਰ ਸਿੰਘ ਜੀ ਮਾਨ ਅੰਤਰਿੰਗ ਮੈਂਬਰ, ਸਰਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ ਪੰਚਕੂਲਾ ਹਲਕਾ ਤੋਂ ਸੀਨੀਅਰ ਮੈਂਬਰ, ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ ਜਮਨਾ ਨਗਰ ਤੋਂ ਸਾਬਕਾ ਜਨਰਲ ਸਕੱਤਰ ਅਤੇ ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਸਰਦਾਰ ਉਮਰਾਓ ਸਿੰਘ ਜੀ ਸ਼ੀਨਾ ਸਾਡੇ ਖਜ਼ਾਨਚੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਸਤਿਗੁਰ ਦੀ ਕਿਰਪਾ ਸਦਕਾ ਦਰਸ਼ਨ ਦਿਦਾਰੇ ਕਰਕੇ ਆਏ ਹਾਂ, ਜਿੱਥੇ ਤਖਤ ਸਾਹਿਬ ਦੇ ਪ੍ਰਬੰਧ ਵੱਲੋਂ ਸਤਿਕਾਰ ਸਹਿਤ ਸਨਮਾਨ ਕੀਤਾ ਗਿਆ। ਸਾਨੂੰ ਇੱਥੇ ਹੀ ਪਤਾ ਲੱਗਿਆ, ਜੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈਆਂ, ਕਿ ਕੱਲ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿਖੇ ਪ੍ਰਧਾਨ ਝੀਂਡਾ ਦੇ ਵੱਲੋਂ ਕੁਝ ਮੈਂਬਰ ਸਾਹਿਬਾਨਾਂ ਦੀ ਇਕੱਤਰਤਾ ਕੀਤੀ ਗਈ, ਜਿਸ ਇਕੱਤਰਤਾ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਤੁਸੀਂ ਸਾਰਿਆਂ ਨੇ ਸੁਣੀਆਂ ਹੀ ਆ, ਪਰ ਉਹਦੇ 'ਚ ਕੋਰਾ ਝੂਠ ਬੋਲਿਆ ਗਿਆ। ਜੋ ਫੋਟੋਆਂ ਵਾਇਰਲ ਹੋਈਆਂ ਉਹਦੇ 'ਚ ਉਨੱਤੀ ਮੈਂਬਰ ਸਾਹਿਬਾਨ ਹਾਜ਼ਰ, ਇਹ ਦਿਖਾਇਆ ਗਿਆ ਕਿ ਚੌਂਤੀ ਮੈਂਬਰ ਸਾਹਿਬਾਨ ਹਾਜ਼ਰ ਹੈ। ਜਿਹੜਾ ਸਿਗਨੇਚਰ ਲੈਟਰ ਜਾਰੀ ਕੀਤਾ ਗਿਆ ਉਹਦੇ ਤੇ ਬੀਬੀਆਂ ਦੇ ਵੀ ਦਸਤਖਤ, ਜੋ ਬੀਬੀਆਂ ਮੈਂਬਰ ਉਹਨਾਂ ਦੇ ਦਸਤਖਤ ਕੀਤੇ ਹੋਏ, ਜਦੋਂ ਕਿ ਬੀਬੀਆਂ ਫੋਟੋ ਵਿੱਚ ਹਾਜ਼ਰ ਹੀ ਨਹੀਂ ਹੈ। ਸੋ ਇਸ ਤਰ੍ਹਾਂ ਸੰਗਤਾਂ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ ਗਿਆ, ਜਦੋਂ ਕਿ ਉੱਥੇ ਚੌਂਤੀ ਮੈਂਬਰ ਹਾਜ਼ਰ ਨਹੀਂ ਸਨ। ਜੋ ਉੱਥੇ ਗੱਲਾਂ ਬਾਤਾਂ ਹੋਈਆਂ ਉਹ ਵੀ ਸੰਗਤਾਂ ਨੇ ਸੁਣੀਆਂ। ਪਹਿਲੀ ਗੱਲ ਤਾਂ ਪ੍ਰਧਾਨ ਝੀਂਡਾ ਦੇ ਵੱਲੋਂ ਕੋਰਾ ਝੂਠ ਬੋਲਿਆ ਗਿਆ ਕਿ ਉੱਥੇ ਚੌਂਤੀ ਮੈਂਬਰ ਹਾਜ਼ਰ ਸਨ।
ਦੂਸਰਾ ਕੋਰਾ ਝੂਠ ਬੋਲਿਆ ਗਿਆ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਹਰਿਆਣਾ 'ਚ ਹੋ ਰਹੇ ਉਹਨਾਂ ਬਾਰੇ। ਦੇਖੋ, ਦੇਸ਼ ਵਿਦੇਸ਼ ਵਿੱਚ ਇਹ ਸਮਾਗਮ ਹੋ ਰਹੇ ਆ, ਸੰਗਤਾਂ ਸਤਿਕਾਰ ਨਾਲ ਆ। ਅਸੀਂ ਪਟਨਾ ਸਾਹਿਬ ਪੁੱਜੇ ਹੋਏ ਆ ਉਹਨਾਂ ਦੇ ਸੱਦੇ, ਦਿੱਲੀ ਕਮੇਟੀ ਕਰ ਰਹੀ, ਸ਼੍ਰੋਮਣੀ ਕਮੇਟੀ ਕਰ ਰਹੀ, ਹਜ਼ੂਰ ਸਾਹਿਬ ਬੋਰਡ ਕਰ ਰਿਹਾ, ਵਿਦੇਸ਼ਾਂ 'ਚ ਸੰਗਤਾਂ ਕਰ ਰਹੀਆਂ, ਭਾਰਤ ਸਰਕਾਰ ਕਰ ਰਹੀ, ਪੰਜਾਬ ਸਰਕਾਰ ਕਰ ਰਹੀ, ਹਰਿਆਣਾ ਸਰਕਾਰ ਕਰ ਰਹੀ ਹੈ, ਹੋਰ ਸਰਕਾਰਾਂ ਵੀ ਕਰ ਰਹੀਆਂ। ਰਾਤ ਇੱਕ ਸਮਾਗਮ 'ਚ ਅਸੀਂ ਹਾਜ਼ਰ ਸੀ ਜਿੱਥੇ ਗਵਰਨਰ ਬਿਹਾਰ ਉਹ ਵੀ ਪੁੱਜੇ ਹੋਏ ਸੀ। ਉਹ ਸਮਾਗਮ ਸਾਰੇ ਨਤਮਸਤਕ ਹੋ ਰਹੇ ਆ ਸਤਿਗੁਰਾਂ ਦੀ ਸ਼ਹਾਦਤ ਨੂੰ, ਪਰ ਸਰਦਾਰ ਝੀਂਡਾ ਇਹ ਸ਼ਹਾਦਤ ਦੇ ਸਮਾਗਮ ਤੇ ਵੀ ਰਾਜਨੀਤੀ ਕਰਦਾ ਨਜ਼ਰ ਆ ਰਿਹਾ, ਜੋ ਕਿ ਬਹੁਤ ਮੰਦਭਾਗੀ ਗੱਲ ਹੈ। ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਦੇਖੋ, ਤੁਸੀਂ ਸਾਰਿਆਂ ਨੇ ਸੁਣਿਆ ਕਿ ਸਰਦਾਰ ਝੀਂਡਾ ਨੇ ਕਿਹਾ ਕਿ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਸਾਡੀ ਕੋਈ ਸਲਾਹ ਨਹੀਂ ਲਈ ਗਈ, ਜਦੋਂ ਕਿ ਸਾਰੇ ਪ੍ਰੋਗਰਾਮ ਸਰਦਾਰ ਝੀਂਡਾ ਨੇ ਖੁਦ ਬਹਿ ਕੇ ਸਰਕਾਰ ਦੇ ਨਾਲ, ਮੁੱਖ ਮੰਤਰੀ ਸਾਹਿਬ ਉਹਨਾਂ ਵੱਲੋਂ ਲਗਾਈ ਡਿਊਟੀ ਓਐਸਡੀ ਹਰਿਆਣਾ ਸਰਕਾਰ ਡਾਕਟਰ ਪ੍ਰਭਲੀਨ ਸਿੰਘ ਨਾਲ ਬੈਠ ਕੇ ਅਹੁਦੇਦਾਰ ਮੈਂਬਰ ਸਾਹਿਬਾਨਾਂ ਦੇ ਨਾਲ ਪੀਡਬਲਯੂਡੀ ਰੈਸਟ ਹਾਊਸ ਪੰਚਕੂਲਾ ਦੇ ਵਿੱਚ ਸਾਰਾ ਪ੍ਰੋਗਰਾਮ ਤੈਅ ਕੀਤਾ। ਵੀਡੀਓ ਵਾਇਰਲ ਹੋ ਗਈਆਂ, ਹੁਣ ਤਾਂ ਸਾਰਾ ਕੁਝ ਸੰਗਤ ਦੇ ਸਾਹਮਣੇ ਆ। ਪਰ ਕੋਰਾ ਝੂਠ ਬੋਲ ਕੇ ਸਰਦਾਰ ਝੀਂਡਾ ਹਰ ਵਾਰ ਸੰਗਤ ਨੂੰ ਗੁੰਮਰਾਹ ਕਰਦੇ, ਮੂਰਖ ਬਣਾਉਂਦੇ ਆ। ਚਾਰ ਦਿਨ ਪਹਿਲਾਂ ਸਾਬਕਾ ਮੁੱਖ ਮੰਤਰੀ ਕੇਂਦਰੀ ਮਿਨਿਸਟਰ ਸ੍ਰੀ ਮਨੋਹਰ ਲਾਲ ਖੱਟੜ ਦੀ ਛੇ ਸੱਤ ਮਿੰਟ ਦੀ ਵੀਡੀਓ ਜਾਰੀ ਕੀਤੀ, ਉਹਨਾਂ ਦੇ ਗੁਣਗਾਨ ਕਰ ਰਹੇ ਆ ਕਿ ਇਹੋ ਜਿਹਾ ਮੁੱਖ ਮੰਤਰੀ ਹਰਿਆਣਾ ਨੂੰ ਮਿਲਿਆ ਨਹੀਂ। ਅੱਜ ਉਹਨਾਂ ਦੀ ਨਿਖੇਧੀ ਕਰ ਰਹੇ ਆ। ਕੱਲ ਸਰਕਾਰ ਨਾਲ ਬੈਠ ਕੇ ਪ੍ਰੋਗਰਾਮ ਲੀਕ ਰਹੇ ਆ, ਅੱਜ ਨਿਖੇਧੀ ਕਰ ਰਹੇ ਆ। ਹਰਿਆਣਾ ਦੇ ਵਿੱਚ ਹੋ ਰਹੇ ਸਤਿਗੁਰਾਂ ਦੇ ਸ਼ਹੀਦੀ ਸਮਾਗਮਾਂ ਤੇ ਸਰਦਾਰ ਝੀਂਡਾ ਕੋਝੀ ਰਾਜਨੀਤੀ ਕਰ ਰਹੇ ਆ, ਘਟੀਆ ਹੋਸ਼ੀ ਰਾਜਨੀਤੀ ਕਰ ਰਹੇ ਆ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅਸੀਂ ਕਿਉਂਕਿ ਇੰਨੇ ਕੁ ਹਾਜ਼ਰ ਸੀਗੇ ਇੱਥੇ ਪਟਨਾ ਸਾਹਿਬ ਤੇ ਅਸੀਂ ਜ਼ਰੂਰੀ ਸਮਝਿਆ ਸਾਰਿਆਂ ਨੇ ਵਿਚਾਰ ਚਰਚਾ ਕਰਕੇ ਕਿ ਸੰਗਤਾਂ ਨੂੰ ਅਸਲੀਅਤ ਤੋਂ ਜਾਣੂ ਕਰਾਇਆ ਜਾਵੇ। ਹੁਣ ਦੇਖੋ, ਖੁਦ ਓਐਸਡੀ ਹਰਿਆਣਾ ਸਰਕਾਰ ਡਾਕਟਰ ਪ੍ਰਭਲੀਨ ਸਿੰਘ ਨਾਲ ਬਹਿ ਕੇ ਨਗਰ ਕੀਰਤਨ ਯਾਤਰਾਵਾਂ ਚਾਰਾਂ ਦੇ ਰੂਟ ਤੈਅ ਕਰ ਰਹੇ ਆ, ਮੈਂਬਰਾਂ ਦੀਆਂ ਡਿਊਟੀਆਂ ਲਾ ਰਹੇ ਆ ਤੇ ਕਹਿੰਦੇ ਸਾਡੀ ਕੋਈ ਸਲਾਹ ਹੀ ਨਹੀਂ ਲਈ ਗਈ, ਕੋਈ ਬੇਅਦਬੀ ਹੋ ਸਕਦੀ ਆ। ਬੇਅਦਬੀ ਸ਼ਬਦ ਇੱਕ ਇਸ ਤਰ੍ਹਾਂ ਬਣਾ ਲਿਆ ਕਿ ਸਰਕਾਰ ਨੂੰ ਕੰਡੈਮ ਕਰਨਾ ਜਾਂ ਕਿਸੇ ਨੂੰ ਕੰਡੈਮ ਕਰਨਾ। ਜਿਸ ਤਰੀਕੇ ਨਾਲ ਕਿਹਾ ਗਿਆ ਕਿ ਪੰਦਰਾਂ ਮੁਕੱਦਮੇ Daduwal ਸਾਹਿਬ ਤੇ ਦਰਜ ਨੇ ਹਰਿਆਣਾ ਕਮੇਟੀ ਦੇ, ਮੈਨੂੰ ਦੱਸੋ ਕਿਹੜੇ ਪੰਦਰਾਂ ਮੁਕੱਦਮੇ? ਜਿਹੜੇ ਮੁਕੱਦਮੇ ਪੰਜਾਬ ਸਰਕਾਰ ਜਾਂ ਹਰਿਆਣਾ ਨੇ ਪਾਏ ਸੀ ਉਹਨਾਂ 'ਚ ਬਾਇੱਜ਼ਤ ਬਰੀ ਹੋਇਆ ਸਾਰੇ, ਜਿਹੜੇ ਪੰਥ ਦੇ ਮਸਲਿਆਂ ਤੇ ਸੀ, ਕੋਈ ਚੋਰੀ ਡਾਕੇ ਦੇ ਨਹੀਂ ਸੀ। ਪੰਥਕ ਮਸਲਿਆਂ ਦੇ ਉੱਤੇ ਜਿਹੜੇ ਪਰਚੇ ਸਰਕਾਰਾਂ ਨੇ ਪਾਏ ਸੀ ਉਹਨਾਂ 'ਚ ਬਾਇੱਜ਼ਤ ਬਰੀ ਹੋਇਆ। ਸਰਦਾਰ ਝੀਂਡਾ ਹਰ ਵਾਰ ਗੁੰਮਰਾਹ ਕਰਦੇ ਆ ਸੰਗਤਾਂ ਨੂੰ। ਜਿਹੜਾ ਹਰਿਆਣਾ ਕਮੇਟੀ ਦਾ ਜੋ ਉਹਨੇ ਇਲਜ਼ਾਮਬਾਜ਼ੀ ਕੀਤੀ ਸੀ ਉਹਦਾ ਵੀ ਜੁਡੀਸ਼ੀਅਲ ਕੋਰਟ ਦੇ ਵਿੱਚ ਸਾਰਾ ਸੱਚ ਸਾਹਮਣੇ ਆ ਗਿਆ। ਹੁਣ ਜੁਡੀਸ਼ੀਅਲ ਕੋਰਟ ਤੇ ਹਰਿਆਣਾ ਸਰਕਾਰ ਤੇ ਇਲਜ਼ਾਮਬਾਜ਼ੀ, ਸ਼ਾਮ ਨੂੰ ਜਾ ਕੇ ਪੈਰ ਫੜਨੇ ਆ, ਦਿਨੇ ਮੀਡੀਆ ਦੇ ਸਾਹਮਣੇ ਬਿਆਨਬਾਜ਼ੀ ਕਰਨੀ ਹੈ ਸਰਕਾਰ ਦੀ। ਸਰਦਾਰ ਝੀਂਡਾ ਦੀ ਸਮਝ, ਮੈਂ ਸਮਝਦਾ ਕਿ ਮੂਰਖਾਂ ਦੇ ਜੇਕਰ ਸਿੰਗ ਹੁੰਦੇ, ਪਾਗਲਾਂ ਦੇ ਜੇਕਰ ਸਿੰਗ ਹੁੰਦੇ ਤਾਂ ਝੀਂਡਾ ਬਾਰਾਂ ਸਿੰਘਾ ਹੁੰਦਾ, ਇਹਦੇ ਬਾਰਾਂ ਸਿੰਗ ਹੋਣੇ ਸੀਗੇ। ਜੋ ਇਹਨੇ ਸੰਗਤ ਨੂੰ ਵਾਰ-ਵਾਰ ਗੁੰਮਰਾਹ ਕਰਨਾ, ਵਾਰ-ਵਾਰ ਹਰ ਗੱਲ ਦੇ ਉੱਤੇ ਝੂਠ ਬੋਲਣਾ, ਅੱਜ ਵੀ ਸੰਗਤਾਂ ਨੂੰ ਗੁੰਮਰਾਹ ਕੀਤਾ ਗਿਆ। ਜਿਹੜੀ ਸੰਗਤ ਦੇ ਲਈ ਅਸਲੀ ਜੋ ਸਹੀ ਜਾਣਕਾਰੀ ਅਸੀਂ ਸੰਗਤ ਦੇ ਸਾਹਮਣੇ ਰੱਖੀ ਆ, ਇੱਕ ਤਾਂ ਉੱਥੇ ਕੋਈ ਚੌਂਤੀ ਮੈਂਬਰ ਨਹੀਂ ਸੀਗੇ, ਉਨੱਤੀ ਦੀ ਫੋਟੋ ਜਿਹੜੀ ਜਨਤਕ ਹੋਈ ਆ, ਜਿਹੜਾ ਲੈਟਰ ਦਸਤਖਤਾਂ ਵਾਲਾ ਜਨਤਕ ਹੋਇਆ, ਉੱਤੇ ਬੀਬੀਆਂ ਦੇ ਸਾਈਨ ਨੇ, ਬੀਬੀ ਫੋਟੋ ਦੇ ਵਿੱਚ ਇੱਕ ਵੀ ਮੈਂਬਰ ਨਹੀਂ ਆ। ਸੋ ਇਸ ਤਰ੍ਹਾਂ ਸੰਗਤ ਨੂੰ ਗੁੰਮਰਾਹ ਜਿਹੜਾ ਕੀਤਾ ਜਾ ਰਿਹਾ, ਇਹਦੇ ਤੋਂ ਸੰਗਤਾਂ ਸੁਚੇਤ ਹੋਣ। ਔਰ ਅਸੀਂ ਸਰਦਾਰ ਝੀਂਡਾ ਨੂੰ ਵੀ ਅਪੀਲ ਕਰਨੀ ਚਾਹੁੰਦੇ ਆ ਕਿ ਸਤਿਗੁਰਾਂ ਦੇ ਸ਼ਹੀਦੀ ਸਮਾਗਮਾਂ ਦੇ ਉੱਪਰ ਜੇ ਕੋਈ ਉਪਰਾਲਾ ਕਰ ਰਿਹਾ, ਕਮੇਟੀਆਂ ਕਰ ਰਹੀਆਂ, ਭਾਰਤ ਸਰਕਾਰ ਜਾਂ ਹਰਿਆਣਾ ਜਾਂ ਪੰਜਾਬ ਸਰਕਾਰ, ਤਾਂ ਉਹਨਾਂ ਨੂੰ ਘੱਟੋ ਘੱਟ ਬਦਨਾਮ ਨਾ ਕੀਤਾ ਜਾਵੇ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਬੇਅਦਬੀ ਬੇਅਦਬੀ ਤਾਂ ਖੁਦ ਪਹਿਲਾਂ ਕਿਰਪਾਨ ਜੁੱਤੀ ਦੇ ਉੱਤੇ, ਸ਼ੂ ਤੇ ਬੂਟ ਤੇ ਰੱਖੀ ਆ, ਮੁੜ ਕੇ ਚੱਕ ਕੇ ਪਾਸੇ ਕਰ ਲਈ। ਜਦੋਂ ਦਾ ਪ੍ਰਧਾਨ ਬਣਿਆ ਸਰਦਾਰ ਝੀਂਡਾ ਨੇ ਕਿਰਪਾਨ ਫੜ ਲਈ ਹੈ। ਕੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ ਕਿਰਪਾਨ ਫੜੀ ਹੈ, ਦਿੱਲੀ ਕਮੇਟੀ ਦੇ ਕਿਰਪਾਨ ਨੇ ਪ੍ਰਧਾਨ ਨੇ ਵੀ ਕਿਰਪਾਨ ਫੜੀ ਹੈ, ਜਾਂ ਹੋਰ ਪ੍ਰਧਾਨਾਂ? ਇਹ ਤਾਂ ਜਿਹੜੇ ਸਦਾ ਫੜਦੇ ਆ ਉਹਨਾਂ ਨੂੰ ਹੀ ਸੋਹਣੀ ਲੱਗਦੀ ਹੈ ਕਿਰਪਾਨ, ਉਹਨਾਂ ਨੂੰ ਪਤਾ ਇਹਦੀ ਮਰਿਆਦਾ ਕੀ ਹੈ। ਸਰਦਾਰ ਝੀਂਡਾ ਨੂੰ ਕਿਰਪਾਨ ਰੱਖਣ ਦੀ ਮਰਿਆਦਾ ਦਾ ਨਹੀਂ ਪਤਾ, ਫੜਨ ਦਾ ਮਰਿਆਦਾ ਦਾ ਨਹੀਂ ਪਤਾ। ਜੁੱਤੀ ਦੇ ਉੱਤੇ, ਸ਼ੂ ਦੇ ਉੱਤੇ ਰੱਖ ਕੇ ਤੇ ਝੀਂਡਾ ਕਿਰਪਾਨ ਤੇ ਬੈਠ ਜਾਂਦਾ, ਔਰ ਜਦੋਂ ਸ਼ਾਮ ਨੂੰ ਉਹਨੇ ਛਕਣਾ ਹੁੰਦਾ ਗੈਰ ਮਰਿਆਦਾ ਵਾਲਾ ਮਸਾਲਾ, ਉਦੋਂ ਫਿਰ ਕਿਰਪਾਨ ਪਤਾ ਨਹੀਂ ਕਿੱਥੇ ਹੁੰਦੀ ਹੈ। ਸੋ ਇਸ ਕਰਕੇ ਅਸੀਂ ਸਰਦਾਰ ਝੀਂਡਾ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹ ਬੇਮਰਿਆਦਾ, ਬੇਤਰਤੀਬੀਆਂ ਗੱਲਾਂ ਨਾ ਕਰੇ ਔਰ ਇਸ ਸ਼ਤਾਬਦੀ ਦੇ ਉੱਤੇ ਹੋਸ਼ੀ ਰਾਜਨੀਤੀ ਕਰਕੇ ਸੰਗਤ ਨੂੰ ਗੁੰਮਰਾਹ ਨਾ ਕਰੇ। ਖੁਦ ਬੈਠ ਕੇ ਸਰਕਾਰ ਦੇ ਨਾਲ ਉਸਨੇ ਪ੍ਰੋਗਰਾਮ ਉਲੀਕੇ ਨੇ, ਖੁਦ ਬੈਠ ਕੇ ਸਾਰੇ ਰੂਟ ਬਣਾਏ ਨੇ, ਖੁਦ ਸਾਰੇ ਬੈਠ ਕੇ ਪੱਚੀ ਪ੍ਰੋ ਵਾਲਾ ਪ੍ਰੋਗਰਾਮ ਕੁਰਸ਼ੇਤਰ ਤੇ ਤੀਹ ਵਾਲਾ ਪ੍ਰੋਗਰਾਮ ਧਮਤਾਨ ਸਾਹਿਬ ਖੁਦ ਸਰਦਾਰ ਝੀਂਡਾ ਨੇ ਸਰਕਾਰ ਨਾਲ ਬੈਠ ਕੇ। ਅਜੇ ਉਦੋਂ ਤਾਂ ਮੈਂਬਰਾਂ ਨੂੰ ਵੀ ਨਹੀਂ ਪਤਾ, ਜਦੋਂ ਸਰਦਾਰ ਝੀਂਡਾ ਪ੍ਰੋਗਰਾਮ ਤੈਅ ਕਰਕੇ ਆ ਗਿਆ, ਮੈਂਬਰਾਂ ਨੂੰ ਵੀ ਸਾਨੂੰ ਬਾਅਦ ਚ ਪਤਾ ਲੱਗਿਆ ਸੀਗਾ। ਸੋ ਸਰਦਾਰ ਝੀਂਡਾ ਨੂੰ ਇਹੋ ਜਿਹੀ ਗਲਤ ਬਿਆਨਬਾਜ਼ੀ ਤੋਂ ਜਿਹੜਾ ਹੈਗਾ ਉਹ ਗੁਰੇਜ਼ ਕਰਨਾ ਚਾਹੀਦਾ, ਔਰ ਉਹਨੂੰ ਇਸ ਗੱਲ ਤੋਂ ਵੀ ਗੁਰੇਜ਼, ਦੋਗਲੀਆਂ ਗੱਲਾਂ ਤੋਂ ਕਿ ਦਿਨੇ ਹੋਰ ਤੇ ਰਾਤ ਹੋਰ, ਰਾਤ ਨੂੰ ਜਾ ਕੇ ਸਰਕਾਰ ਦੇ ਪੈਰ ਫੜਨੇ ਆ ਔਰ ਸਵੇਰ ਨੂੰ ਬਿਆਨਬਾਜ਼ੀ ਕਰਨੀ। ਮੈਂ ਤਾਂ ਹੀ ਬੇਨਤੀ ਕੀਤੀ ਆ ਕਿ ਜੇ ਪਾਗਲਾਂ ਦੇ, ਮੂਰਖਾਂ ਦੇ ਜਾਂ ਦੋਗਲਿਆਂ ਦੇ ਸਿੰਗ ਹੁੰਦੇ ਤਾਂ ਝੀਂਡਾ ਬਾਰਾਂ ਸਿੰਘਾ ਹੁੰਦਾ। ਸੋ ਸੰਗਤਾਂ ਜਿਹੜੀਆਂ ਨੇ ਉਹ ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਨ, ਔਰ ਸਭ ਨੂੰ ਬੇਨਤੀ ਹੈ ਕਿ ਜੋ ਪ੍ਰੋਗਰਾਮ ਜਿੱਥੇ ਵੀ ਪੂਰੇ ਭਾਰਤ ਦੁਨੀਆ 'ਚ ਸਰਕਾਰਾਂ ਵੱਲੋਂ ਜਾਂ ਕਮੇਟੀਆਂ ਵੱਲੋਂ ਸੰਗਤਾਂ ਵੱਲੋਂ ਉਲੀਕੇ ਜਾ ਰਹੇ ਆ, ਉਹਦੇ 'ਚ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਆਪੋ ਆਪਣਾ ਜਿਹੜਾ ਯੋਗਦਾਨ ਪਾਉਣ, ਤਾਂ ਕਿ ਗੁਰੂਆਂ ਦੀ ਸ਼ਹਾਦਤ ਨੂੰ, ਸਿੱਖਾਂ ਦੀ ਸ਼ਹਾਦਤ ਨੂੰ ਅਸੀਂ ਨਤਮਸਤਕ ਹੋ ਸਕੀਏ। ਸਮਾਗਮ ਹੋਣੇ ਆ, ਸੰਗਤਾਂ ਨੇ ਕਰਨੇ ਆ, ਔਰ ਇਹਦੇ ਤੇ ਕੋਈ ਹੋਸ਼ੀ ਰਾਜਨੀਤੀ ਜਿਹੜੀ ਆ ਉਹ ਸਰਦਾਰ ਝੀਂਡਾ ਵਰਗੇ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਸਾਰੇ ਮੈਂਬਰ ਸਾਹਿਬਾਨਾਂ ਨੂੰ ਅਸੀਂ ਅਪੀਲ ਕਰਾਂਗੇ ਜਿਹੜੀਆਂ ਇਹ ਗਲਤ ਗੱਲਾਂ ਸਰਦਾਰ ਝੀਂਡਾ ਵੱਲੋਂ ਕਰ ਰਹੇ ਤੇ ਉਹਦੇ ਨਾਲ ਖੜ ਕੇ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ, ਉਹਨਾਂ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਸਮਝਾਉਣ ਇਸ ਗੱਲ ਤੋਂ ਸਰਦਾਰ ਝੀਂਡਾ ਨੂੰ, ਤੇ ਖੁਦ ਵੀ ਇਹੋ ਜਿਹੇ ਕੰਮ ਦੇ ਵਿੱਚ, ਇਹੋ ਜਿਹੀਆਂ ਕਾਨਫਰੰਸਾਂ 'ਚ ਪਾਰਟੀਸਪੇਟ ਕਰਨ ਤੋਂ ਗੁਰੇਜ਼ ਕਰਨ।